Bharat 'ਚ ਕਹਿ ਲਈਏ ਕਿ Punjab ਦੇ ਵਿੱਚ ਜਾਂ ਇਰਦ ਗਿਰਦ ਵੱਡੇ ਪੱਧਰ ਉੱਤੇ ਇੰਨੇ ਦਿਨੀ ਇੱਕ ਕਾਂਬਾ ਛਿੜਿਆ ਹੋਇਆ ਹੈ। ਤਾਪਮਾਨ ਪੰਜ ਡਿਗਰੀ ਦੇ ਇਰਦ ਗਿਰਦ ਆਣ ਖੜ੍ਹਾ ਹੈ ਤੇ ਠੰਢ ਤੋਂ ਕਿਵੇਂ ਬਚਾਅ ਕਰਨਾ ਹੈ, ਇਹਦੇ ਇਰਦ ਗਿਰਦ ਅੱਜ ਸਾਡੇ ਇਸ ਦੇ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਨੇ ਵੱਖ-ਵੱਖ ਸਫਾਂ ਦੇ ਵਿੱਚ ਅੱਗੇ ਹੋ ਕੇ ਮੋਹਰੀ ਵਿਚਰਨ ਵਾਲੀ ਸ਼ਖਸੀਅਤ, ਕਹਿ ਸਕਦੇ ਹਾਂ ਕਿ ਉੱਘੀ ਡਾਕਟਰ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਧੰਨਵਾਦ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸੁਣਦੇ ਨੇ ਸਾਰਿਆਂ ਨੂੰ ਹੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬਾ, Punjab, ਹਰਿਆਣਾ ਇਰਦ ਗਿਰਦ ਇਨ੍ਹੀਂ ਦਿਨੀ ਠੰਢ ਦਾ ਵੱਡੇ ਪੱਧਰ ਉੱਤੇ ਜ਼ੋਰ ਹੈ, ਸੀਤ ਲਹਿਰ ਹੈ, ਸੰਘਣੀ ਧੁੰਦ ਦਾ ਦੌਰ ਹੈ। ਕਿਵੇਂ ਆਪਾਂ ਬਚਾਅ ਰੱਖ ਸਕਦੇ ਹਾਂ ਸਰੀਰਕ ਲਿਹਾਜ਼ ਉੱਤੇ ਜਾਂ ਆਪਾਂ ਜੋ ਵੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਆਪਾਂ ਵਿਚਰਨ ਹੀ ਕਰਨਾ ਹੈ, ਪਰ ਮੋਟੇ ਤੌਰ 'ਤੇ ਸਰੀਰਕ ਲਿਹਾਜ਼ ਉੱਤੇ ਕਿਹੜੇ-ਕਿਹੜੇ ਬਚਾਅ ਆਪਾਂ ਰੱਖ ਸਕਦੇ ਹਾਂ ਜੀ?
ਦੇਖੋ, ਠੰਡ ਜਿਹੜੀ ਹੈ ਇਹ ਬਹੁਤ ਚੀਜ਼ਾਂ ਤੇ ਅਸਰ ਪਾਉਂਦੀ ਜੇ, ਜਿਹੜੀ ਸ਼ਾਇਦ ਸਾਨੂੰ ਕਈ ਵਾਰ ਪਤਾ ਹੀ ਨਹੀਂ ਹੁੰਦਾ, ਸਮੇਤ ਚਮੜੀ ਤੇ, ਸਮੇਤ ਸਾਡੇ ਹੱਥਾਂ ਪੈਰਾਂ ਦੀਆਂ ਉਂਗਲਾਂ ਤੇ, ਸਾਡੇ ਦਿਲ ਤੇ, ਅਹ ਵਾਲਾਂ ਤੇ, ਸਾਰੀਆਂ ਹੀ ਚੀਜ਼ਾਂ ਤੇ ਬਹੁਤ ਡੂੰਘਾ ਅਸਰ ਪਾਉਂਦੀ ਜੇ। ਤੇ ਫਿਰ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੀਆਂ ਨੌਜਵਾਨ ਮੌਤਾਂ ਇਸ ਠੰਡ ਦੇ ਵਿੱਚ ਹੁੰਦੀਆਂ ਨੇ, ਤੇ ਬਹੁਤ ਸਾਰੇ ਸੱਠ ਵਰਿਆਂ ਤੋਂ ਉੱਪਰ ਜਿਨ੍ਹਾਂ ਨੂੰ ਖਾਸ ਤੌਰ ਤੇ ਡਾਇਬਟੀਜ਼, ਹਾਈਪਰਟੈਂਸ਼ਨ, ਉਹਨਾਂ ਵਿੱਚ ਵੀ ਇਸ ਮੌਸਮ 'ਚ ਮੌਤ ਦਰ ਕਾਫੀ ਵੱਧ ਜਾਂਦੀ ਜੇ। ਉਹ ਜੇ ਅਸੀਂ ਖਿਆਲ ਰੱਖ ਸਕੀਏ ਤਾਂ ਕਾਫੀ ਕੁਛ ਅਸੀਂ ਇਹ ਮੌਤਾਂ ਬਚਾ ਸਕਦੇ ਹਾਂ।
ਓਕੇ
ਪਰ ਮੈਨੂੰ ਵੈਸੇ ਇਸ ਵੇਲੇ ਪਿੰਦਰ ਜੀ ਖਿਆਲ ਆ ਰਿਹਾ ਉਹਨਾਂ ਦਾ ਜਿਹੜੇ ਵਿਚਾਰੇ ਗਰੀਬ ਬਾਹਰ ਪਏ ਨੇ, ਜਿਨ੍ਹਾਂ 'ਚ ਖਾਸ ਤੌਰ ਤੇ ਜਿਹੜੇ ਹੁਣ ਅਹ ਕੁਛ ਆਪਾਂ ਦੇਖ ਰਹੇ ਹਾਂ ਕਿ ਸਰਕਾਰੀ ਵੀ ਕੋਈ ਬਣਾਏ ਗਏ ਨੇ ਕਿ ਜਿੱਥੇ ਥੋੜਾ ਜਿਹਾ ਸ਼ੈਲਟਰ ਟਾਈਪ ਰੱਖਦੇ ਨੇ ਰਾਤ ਨੂੰ ਔਰਤਾਂ।
ਜੀ, ਹੂੰ ਹੂੰ
ਮੈਂ ਹੈਰਾਨ ਆ ਵੀ ਉੱਥੇ ਵੀ ਜੋ ਪਤਾ ਲੱਗਿਆ ਹੁਣ ਮੈਨੂੰ ਤਾਂ, ਮੈਂ ਤਾਂ ਅਲੱਗ-ਅਲੱਗ ਵੀਡੀਓਜ਼ ਚੋਂ ਹੀ ਦੇਖਿਆ ਕਿ ਉੱਥੇ ਵੀ ਸ਼ਾਮ ਨੂੰ ਅੰਦਰ ਜਿੱਥੇ ਔਰਤਾਂ ਰੱਖੀਆਂ ਜਾਂਦੀਆਂ ਉੱਥੇ ਜੰਦਰਾ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਤੇ ਫਿਰ ਸਵੇਰੇ ਖੋਲ੍ਹਦੇ ਨੇ। ਇਹ ਤਾਂ ਜ਼ੁਲਮ ਹੀ ਹੋ ਗਿਆ ਨਾ, ਨਾਮ ਨੂੰ ਤੁਸੀਂ ਸ਼ੈਲਟਰ ਰੱਖ ਦਿੱਤਾ, ਗਰੀਬ ਔਰਤਾਂ ਰਾਤ ਨੂੰ ਕਿਸੇ ਨੇ ਗੁਸਲਖਾਨੇ ਜਾਣਾ, ਕਿਸੇ ਨੇ ਕੁਛ ਕੋਈ ਪਾਣੀ ਪੀਣਾ, ਯਾਨੀ
ਹੂੰ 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 ਕਹਿੰਦਾ ਭਾਵ ਕਿ ਠੰਡ ਦੇ ਬਚਾਅ ਹੇਠ ਜੀ।
ਜੀ, ਪਰ ਉਹਨੂੰ ਠੰਡ ਦੇ ਨਾਮ ਹੇਠ ਅਸੀਂ ਸ਼ੈਲਟਰ ਤਾਂ ਬਣਾ ਤਾ, ਪਰ ਉਹਨਾਂ ਨੂੰ ਤਾੜ ਕੇ ਜੇਲ੍ਹ 'ਚ ਹੀ ਵਾੜ ਦਿੱਤਾ ਜੇ।
ਹੂੰ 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 ਹੂੰ
ਪਰ ਹੁਣ ਗੱਲ ਕਰਦੇ ਹਾਂ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਿਵੇਂ ਆਪਾਂ ਠੰਡ ਤੋਂ ਬਚੀਏ, ਬਹੁਤ ਅਹਿਮ ਨੁਕਤੇ ਨੇ ਜਿਹੜੇ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ।
ਹੂੰ ਹੂੰ ਜੀ
ਸਭ ਤੋਂ ਪਹਿਲੀ ਚੀਜ਼ ਮੈਂ ਸ਼ੁਰੂ ਕਰਾਂਗੀ ਦਿਲ ਤੋਂ, ਕਿਉਂਕਿ ਸਾਡੀਆਂ ਠੰਡ ਦੇ ਕਾਰਨ ਜੋ ਨਸਾਂ ਯਾਨੀ ਲਹੂ ਦੀਆਂ ਨਾੜੀਆਂ ਨੇ ਉਹ ਸੁੰਗੜ ਜਾਂਦੀਆਂ ਨੇ।
ਜੀ, ਹੂੰ ਜੀ।
ਸੋ ਉਸੇ ਕਾਰਨ ਸਾਡੇ ਕਾਫੀ ਵਾਰ ਦੇਖਣ ਵਿੱਚ ਆਇਆ ਕਿ ਬਲੱਡ ਪ੍ਰੈਸ਼ਰ ਇਸ ਮੌਸਮ ਵਿੱਚ ਕਈ ਵਾਰ ਵੱਧ ਜਾਂਦਾ, ਸਡਨਲੀ ਵੱਧਦਾ, ਜਿਵੇਂ ਕਿਸੇ ਦਾ ਆਲਰੇਡੀ ਵਧਿਆ ਹੋਵੇ ਤਾਂ ਇੱਥੇ ਇੱਕਦਮ ਤੇਜ਼ੀ ਨਾਲ ਵਧਣ ਨਾਲ ਜੋ ਸਾਡੇ ਇਸ ਵੇਲੇ ਬਹੁਤ ਸਾਰੇ ਕੇਸ ਦਾਖਲ ਹੋ ਰਹੇ ਨੇ, ਉਹ ਦਿਮਾਗ ਦੀ ਨਸ ਫਟ ਜਾਂਦੀ ਜੇ ਤੇ ਫਿਰ ਉਹਦੇ ਨਾਲ ਉਹ ਇੱਥੇ ਦਾਖਲ ਹੋ ਰਹੇ ਨੇ।
ਜੀ। ਓਕੇ।
ਕਈ ਬਚਦੇ ਨੇ ਤਾਂ ਪਾਸਾ ਉਹਨਾਂ ਦਾ ਖੜ ਜਾਂਦਾ ਜਾਂ ਕੁਝ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ। ਸੋ ਬਹੁਤ ਅਹਿਮ ਜੇ ਕਿ ਅਸੀਂ
ਓਕੇ, ਇਹਦੇ 'ਚ ਏਜ ਫੈਕਟਰ ਵੀ ਹੁੰਦਾ ਹੈ ਜਾਂ ਕਿਵੇਂ ਹੈ ਇਹ?
ਨਹੀਂ ਜੀ, ਜੇ ਤੁਹਾਡੀ ਲੌਂਗ ਸਟੈਂਡਿੰਗ ਹਾਈਪਰਟੈਂਸ਼ਨ ਹੈ, ਫਰਜ਼ ਕਰੋ ਪਹਿਲਾਂ ਤੋਂ ਹੀ ਤੁਹਾਡੇ ਵੀਹ ਸਾਲਾਂ ਦੀ ਚੱਲ ਰਹੀ ਹੈ, ਤਾਂ ਚਾਲੀ ਸਾਲਾਂ ਦੇ ਜਵਾਨ ਸਾਡੇ ਕੋਲ ਆ ਰਹੇ ਨੇ ਇਸ ਵੇਲੇ ਜੋ ਦਾਖਲ ਹੋ ਰਹੇ ਨੇ।
ਓਕੇ ਓਕੇ ਜੀ।
ਕਿ ਉਹ ਬਲੱਡ ਪ੍ਰੈਸ਼ਰ ਪੂਰਾ ਧਿਆਨ ਨਹੀਂ ਰੱਖਦੇ, ਕੰਮ ਤੇ ਨਿਕਲੇ ਹੁੰਦੇ ਨੇ ਕਿ ਦੌੜ ਭੱਜ ਦੇ ਵਿੱਚ ਜ਼ਿੰਦਗੀ ਹੈ ਸਾਰਾ, ਉਸ ਤੋਂ ਜ਼ਿਆਦਾ ਜਵਾਨ ਮੌਤਾਂ ਇਸ ਵਿੱਚ ਹੁੰਦੀਆਂ ਪਈਆਂ ਨੇ ਕਿ ਉਹ ਇੱਕਦਮ ਸ਼ੂਟ ਅਪ ਹੁੰਦਾ ਤੇ ਪਰ ਉਹ ਆਪਣੇ ਕੰਮਕਾਰ 'ਚ ਦੌੜ ਭੱਜ ਵਿੱਚ ਲੱਗੇ ਖਿਆਲ ਹੀ ਨਹੀਂ ਕਰਦੇ ਤੇ ਫਿਰ ਇਸ ਤਰੀਕੇ 'ਚ ਲੈਂਡ ਕਰਦੇ ਨੇ ਹਸਪੀਟਲ। ਸੋ ਇਸੇ ਕਰਕੇ ਬਹੁਤ ਜ਼ਰੂਰੀ ਜੇ ਕਿ ਅਸੀਂ ਘਬਰਾਹਟ ਵਿੱਚ ਜਿਵੇਂ ਕੋਈ ਦੌੜਿਆ ਜਾਂਦਾ ਜੀ, ਸਵੇਰੇ ਟਾਈਮ ਹੈ ਦੌੜਨਾ, ਉਹ ਕਈ ਵਾਰ ਅਸੀਂ ਪੂਰੇ ਕੱਪੜੇ ਨਹੀਂ ਪਾ ਕੇ ਜਾਂਦੇ ਨਿੱਘੇ, ਤਾਂ ਫਿਰ ਇਹ ਸਾਨੂੰ ਸਾਡੇ ਸਾਹਮਣੇ ਆ ਜਾਂਦਾ।
ਹੂੰ ਹੂੰ।
ਹੁਣ ਹੋ ਸਕਦਾ ਕੋਈ ਜਣਾ ਸਵਾਲ ਕਰੇ ਜੀ ਜਿਨ੍ਹਾਂ ਕੋਲ ਕੱਪੜੇ ਹੀ ਨਹੀਂ ਉਹ ਵੀ ਤਾਂ ਬਾਹਰ ਪਏ ਆ ਠੰਡ 'ਚ।
ਹੂੰ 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 ਜੀ।
ਮੈਂ ਮੰਨਦੀ ਹਾਂ, ਪਰ ਉਹਨਾਂ ਦਾ ਸਰੀਰ ਉਸੇ ਹਿਸਾਬ ਨਾਲ ਐਡਜਸਟ ਹੋ ਚੁੱਕਿਆ ਹੁੰਦਾ ਕਿ ਉਹ ਜੀ ਪੰਦਰਾਂ ਸਾਲਾਂ ਤੋਂ ਇੰਝ ਹੀ ਪਏ ਨੇ, ਸੋ ਉਹ ਉਹਨਾਂ ਸ਼ਾਇਦ ਨਾ ਉਹਨਾਂ ਨੂੰ ਇਸ ਚੀਜ਼ ਦਾ ਮਾੜਾ ਅਸਰ ਪਵੇ ਜਿੰਨਾ ਰੂਟੀਨ ਵਿੱਚ ਜੋ ਥੋੜੇ ਕਮਰਿਆਂ 'ਚ ਯਾਨੀ ਹੀਟਰ ਨੇ, ਫਿਰ ਬਾਹਰ ਨਿਕਲੇ, ਫਿਰ ਕਾਰ 'ਚ ਹੀਟਰ ਹੈ, ਫਿਰ ਬਾਹਰ ਨਿਕਲੇ, ਫਿਰ ਅੱਗੇ ਗਏ, ਉੱਥੇ ਕਮਰੇ 'ਚ ਹੀਟਰ ਹੈ, ਫਿਰ ਨਿਕਲੇ, ਯਾਨੀ ਉਹ ਜਿਹੜਾ ਇੱਕਦਮ ਚੇਂਜ ਟੈਂਪਰੇਚਰ ਦਾ ਹੁੰਦਾ ਜੇ ਉਹ ਕਈ ਵਾਰ ਕਾਫੀ ਨੁਕਸਾਨ ਕਰ ਜਾਂਦਾ ਜੇ।
ਹੂੰ। ਹੂੰ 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 ਜੀ ਜੀ ਜੀ।
ਤਾਂ ਇਸੇ ਲਈ ਜਿਨ੍ਹਾਂ ਨੂੰ ਪਹਿਲਾਂ ਹੀ ਯਾਨੀ ਡਾਇਬਟੀਜ਼ ਹੋਵੇ, ਸ਼ੱਕਰ ਰੋਗ, ਤਾਂ ਉਹਦੇ 'ਚ ਤਾਂ ਅਸੀਂ ਗਿਣਦੇ ਹੀ ਹਾਂ ਕਿ ਇੱਕ ਹਾਰਟ ਅਟੈਕ ਹੋ ਗਿਆ ਸਮਝੋ, ਕਿਉਂਕਿ ਜਦੋਂ ਸ਼ੱਕਰ ਰੋਗ ਦਿਸਣਾ ਸ਼ੁਰੂ ਹੁੰਦਾ ਜੇ ਉਦੋਂ ਤੱਕ ਦਿਲ ਦੇ ਕਾਫੀ ਨੁਕਸਾਨ ਹੋ ਚੁੱਕਾ ਹੁੰਦਾ ਜੇ, ਕਿਉਂਕਿ ਪਹਿਲਾਂ ਤੋਂ ਜਦੋਂ ਇਨਸੂਲਿਨ ਰੈਜ਼ਿਸਟੈਂਸ ਸ਼ੁਰੂ ਹੁੰਦੀ ਹੈ ਉਦੋਂ ਹੀ ਸਾਡੀਆਂ ਨਾੜੀਆਂ 'ਚ ਝੱਪੇ ਜੰਮਣੇ ਸ਼ੁਰੂ ਹੋ ਜਾਂਦੇ ਨੇ। ਸੋ ਪਹਿਲਾਂ ਹੀ ਨਾੜੀਆਂ ਭੀੜੀਆਂ ਹੋ ਚੁੱਕੀਆਂ ਹੁੰਦੀਆਂ ਨੇ ਜਦੋਂ ਪਤਾ ਲੱਗਦਾ, ਤੇ ਉਦੋਂ ਫਿਰ ਜੇ ਆਪਾਂ ਧਿਆਨ ਨਾ ਕਰੀਏ ਇਸ ਤਰ੍ਹਾਂ ਠੰਡ ਦੇ ਮੌਸਮ 'ਚ, ਫਿਰ ਉਹ ਖਤਰਨਾਕ ਸਾਬਤ ਹੋ ਸਕਦੀ ਹੈ।
ਹੂੰ।
ਸੋ ਇਸੇ ਲਈ ਅਹ ਜ਼ਰੂਰੀ ਜੇ ਕਿ ਅਸੀਂ ਗਲਵਜ਼ ਵੀ ਪਾਈਏ, ਗਰਮ ਜਰਾਬਾਂ ਵੀ ਪਾਈਏ, ਤੇ ਇਸੇ ਤਰ੍ਹਾਂ ਹੀ ਥੱਲੇ ਭਾਵੇਂ ਤੁਸੀਂ ਇਨਰ ਪਾਏ ਹੋਣ, ਪਰ ਇਹਨਾਂ ਸਾਰਿਆਂ 'ਚ ਆਪਾਂ ਭੁੱਲ ਜਾਂਦੇ ਹਾਂ ਸਿਰ ਦਾ ਕੱਜਣਾ, ਇਹ ਬਹੁਤ ਜ਼ਰੂਰੀ ਜੇ।
ਹੂੰ। ਜੀ।
ਬਹੁਤ ਯੰਗਸਟਰ ਸਾਡੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਉਂਦੇ ਨੇ ਸਾਡੇ ਜੀ ਵਾਲਾਂ ਦਾ ਸਟਾਈਲ ਖਰਾਬ ਹੋ ਜਾਣਾ <laughs> ਜਾਂ ਇਦਾਂ ਦੀਆਂ ਚੀਜ਼ਾਂ ਨਾਲ, ਪਰ ਇਹ ਅਹਿਮ ਹੈ ਕਿ ਉਹ ਆਪਣੇ ਸਿਰ ਨੂੰ ਜ਼ਰੂਰ ਠੰਡ ਤੋਂ ਬਚਾਉਣ, ਖਾਸ ਤੌਰ ਤੇ ਛੋਟੇ ਬੱਚੇ, ਉਹਨਾਂ ਦਾ ਤਾਂ ਬਹੁਤ ਹੀ ਮੇਜਰ ਰੋਲ ਹੈ ਕਿ ਜੇ ਤੁਸੀਂ ਸਿਰ ਉਹਨਾਂ ਦਾ ਐਕਸਪੋਜ਼ ਹੋ ਗਿਆ ਤਾਂ ਉਹ ਕਾਫੀ ਜ਼ਬਰਦਸਤ ਠੰਡ, ਨਮੋਨੀਆ, ਯਾਨੀ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ।
ਹੂੰ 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 ਜੀ ਜੀ।
ਸੋ ਬੱਚਿਆਂ ਦਾ ਤਾਂ ਸਿਰ ਪ੍ਰੋਪਰਲੀ ਕਵਰਡ ਹੋਣਾ ਹੀ ਚਾਹੀਦਾ।
ਹੂੰ ਹੂੰ ਓਕੇ ਓਕੇ ਓਕੇ।
ਫਿਰ ਆਂਦਾ ਜੀ ਤੁਹਾਡੇ ਜਿਵੇਂ ਸਕਿਨ ਦਾ ਜੋ ਨੁਕਸਾਨ ਹੋ ਸਕਦਾ।
ਚਮੜੀ ਦਾ ਜੀ।
ਇਹਦੇ ਵਿੱਚ ਆਮ ਦੇਖਣ ਵਿੱਚ ਆਇਆ ਕਿ ਸਾਡੇ ਜੋ ਚਮੜੀ ਦੀ ਨਮੀ ਹੈ, ਕਿਉਂਕਿ ਮੈਂ ਜਿਵੇਂ ਦੱਸਿਆ ਹੀਟਰਾਂ ਦੇ ਵਿੱਚ ਬਹੁਤੇ ਅਸੀਂ ਹੁੰਨੇ ਆ ਜਾਂ ਬਲੋਅਰਸ ਵਿੱਚ ਜਾਂ ਇਸ ਤਰ੍ਹਾਂ, ਉਹ ਸਾਡੇ ਚਮੜੀ ਦੀ ਨਮੀ ਖਿੱਚ ਲੈਂਦਾ। ਸੋ ਇਹੀ ਹੁੰਦਾ, ਤੁਸੀਂ ਦੇਖਦੇ ਹੋਵੋਗੇ ਬਹੁਤਿਆਂ ਦਾ ਰੰਗ ਥੋੜਾ ਕਾਲੇਪਨ ਵੱਲ ਵੀ ਆ ਜਾਂਦਾ ਤੇ ਜ਼ਿਆਦਾਤਰ ਫਿਰ ਤੁਸੀਂ ਦੇਖਦੇ ਹੋ ਕਿ ਉਹ ਡਰਾਈ ਚਮੜੀ ਫਟਦੀ ਹੈ, ਨਹੁੰ ਦੀਆਂ ਕੋਰਾਂ ਹੁੰਦੀਆਂ ਨੇ ਖਰਾਬ। ਇਹ ਸਾਰਾ ਕੁਝ ਦੇ ਨਾਲ ਨਾਲ ਪੈਰਾਂ ਦੇ ਵਿੱਚ ਇਹਨਾਂ ਦਿਨਾਂ 'ਚ ਉੱਲੀ ਆਮ ਹੀ ਦਿਸਦੀ ਹੈ। ਖੁੱਲੀਆਂ ਚੱਪਲਾਂ ਪਾਈਆਂ ਤਾਂ ਹਵਾ ਲੱਗਦੀ ਹੈ, ਪਰ ਤੁਸੀਂ ਲਗਾਤਾਰ ਜਰਾਬਾਂ 'ਚ ਰੱਖਦੇ ਹੋ ਤਾਂ ਉਹ ਉਂਗਲਾਂ ਦੇ ਹੇਠਾਂ ਸਿੱਲ ਜੀ ਜਮ੍ਹਾਂ ਹੋ ਜਾਂਦੀ ਹੈ, ਪਸੀਨਾ ਵੀ, ਜਿੱਥੇ ਉਹ ਫਿਰ ਤੁਹਾਨੂੰ ਉੱਥੇ ਜੇ ਰੈਗੂਲਰ ਕਲੈਨਲੀਨੈਸ ਨਾ ਰੱਖੋ ਤਾਂ ਫਿਰ ਉੱਥੇ ਉੱਲੀ ਲੱਗ ਸਕਦੀ ਹੈ। ਸੋ ਇਹਦਾ ਮਤਲਬ ਹੈ ਕਿ ਤੁਹਾਨੂੰ ਚੰਗੀ ਤਰੀਕੇ ਪੈਰ ਸਾਫ਼ ਰੱਖਣੇ, ਡਰਾਈ ਰੱਖਣੇ ਤੇ ਰੋਜ਼ ਚੰਗੀ ਤਰ੍ਹਾਂ ਧੋ ਕੇ ਪੈਰਾਂ ਦੀਆਂ ਉਂਗਲਾਂ ਨੂੰ ਸਗੋਂ ਅੱਛੀ ਤਰ੍ਹਾਂ ਵਿੱਚ ਵੀ ਉਹਨਾਂ ਦੇ ਕਲੀਨ ਚੰਗੀ ਤਰ੍ਹਾਂ ਕਰੋ, ਕਿਉਂਕਿ ਆਮ ਤੌਰ ਤੇ ਠੰਡ ਵਿੱਚ ਅਸੀਂ ਇਹ ਚੀਜ਼ ਛੱਡ ਦਿੰਦੇ ਹਾਂ, ਬਾਹਰੋਂ ਹੀ ਬਸ ਪੈਰ ਧੋਤੇ ਤੇ ਆ ਗਏ, ਤੇ ਉਂਗਲਾਂ ਦੇ ਵਿੱਚ ਫਿਰ ਉਹ ਥਾਵਾਂ ਗਲਣ ਲੱਗ ਜਾਂਦੀਆਂ ਨੇ, ਇਨਫੈਕਸ਼ਨ ਹੋ ਜਾਂਦੀ ਹੈ। ਸੋ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਕਿਉਂਕਿ ਜਰਾਬਾਂ 'ਚ ਰਹਿਣੇ ਆ ਤਾਂ ਬਹੁਤੇ ਜਣੇ ਨਹੁੰ ਕੱਟਣ ਦੀ ਤਰਜੀਹ ਨਹੀਂ ਦਿੰਦੇ, ਤੇ ਉਹ ਵੀ ਜ਼ਰੂਰੀ ਜੇ ਕਿ ਤੁਸੀਂ ਆਪਣੇ ਹੈਲਦੀ ਜੇ ਪੈਰ ਰੱਖਣੇ ਜੇ ਤਾਂ ਇਹ ਬਹੁਤ ਜ਼ਰੂਰੀ ਹੈ। ਫਿਰ ਅੱਡੀਆਂ ਫਟਣ ਦਾ ਤੁਹਾਡਾ ਆਮ ਦੇਖਿਆ ਜਾਂਦਾ, ਜਿਹਦੇ ਲਈ ਅਸੀਂ ਕਹਿੰਦੇ ਹਾਂ ਕਿ ਵਧੀਆ ਮੋਇਸਚਰਾਈਜ਼ਰ ਕਰੀਮ ਤੁਸੀਂ ਦਿਨ 'ਚ ਤਿੰਨ ਚਾਰ ਵਾਰ ਲਾਓ, ਜਾਂ ਤੁਸੀਂ ਖੋਪੇ ਦਾ ਤੇਲ, ਵਰਜਿਨ ਖੋਪੇ ਦਾ ਤੇਲ, ਉਹ ਵੀ ਵਰਤ ਸਕਦੇ ਹੋ। ਇਹ ਪੈਰਾਂ ਦੇ ਲਈ ਜ਼ਰੂਰੀ ਜੇ। ਇਸੇ ਤਰ੍ਹਾਂ ਚਿਹਰੇ ਦਾ ਤੁਸੀਂ ਇਹਨਾਂ ਦਿਨਾਂ ਜਿਵੇਂ ਮੈਂ ਦੱਸਿਆ ਕਿ ਕਾਲਾਪਨ ਵੀ, ਝੁਰੜੀਆਂ ਵੀ ਦਿਸਣ ਲੱਗ ਜਾਂਦੀਆਂ ਨੇ। ਸੋ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਨਸਕਰੀਨ ਲੋਕ ਲਾਉਂਦੇ ਨਹੀਂ, ਵੀ ਹੁਣ ਤਾਂ ਹੈ ਹੀ ਨਹੀਂ ਤਿੱਖੀ ਧੁੱਪ ਤੇ ਕੀ ਲਾਣੀ ਹੈ, ਪਰ ਸਭ ਤੋਂ ਵੱਧ ਡੈਮੇਜ ਹੀ ਇਸੇ ਕਰਕੇ ਸਾਰਿਆਂ ਦੇ ਤੁਸੀਂ ਦੇਖਦੇ ਹੋ ਰੰਗ ਕਾਲੇ ਪੰਚ ਹੋ ਜਾਂਦੇ ਆ। ਸੋ ਸਨਸਕਰੀਨ ਜ਼ਰੂਰੀ ਹੁੰਦੀ ਜੇ ਅੱਜ ਕੱਲ੍ਹ ਲਾਣੀ। ਤੁਸੀਂ ਬਾਹਰ ਨਿਕਲਦੇ ਹੋ ਤਾਂ ਵੀ ਭਾਵੇਂ ਧੁੰਦ ਵੀ ਹੈ ਤਾਂ ਵਿੱਚ ਜ਼ਰੂਰੀ ਜੇ ਲਾਓ। ਤੇ ਇਸੇ ਤਰ੍ਹਾਂ ਜੇ ਤੁਸੀਂ ਲਗਾਤਾਰ ਅੰਦਰ ਕੰਮ ਕਰ ਰਹੇ ਹੋ ਤਾਂ ਤੁਹਾਡੇ ਜਿਹੜੀਆਂ ਕਮਰੇ ਅੰਦਰਲੀਆਂ ਲਾਈਟਾਂ ਵੀ ਨੇ ਉਹ ਵੀ ਡੈਮੇਜ ਕਰਦੀਆਂ ਨੇ। ਸੋ ਉਹਦੇ ਵਾਸਤੇ ਵੀ ਤੁਹਾਨੂੰ ਜ਼ਰੂਰੀ ਜੇ ਕਿ ਜੇ ਕਮਰੇ ਅੰਦਰ ਵੀ ਉਹ ਤੁਸੀਂ ਲਗਾਤਾਰ ਵਰਕ, ਤੁਹਾਡਾ ਜੌਬ ਏਦਾਂ, ਤਾਂ ਤੁਹਾਨੂੰ ਸਨਸਕਰੀਨ ਜ਼ਰੂਰ ਲਗਾ ਲੈਣੀ ਚਾਹੀਦੀ।
ਜੀ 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 ਕਹਿਣ ਦਾ ਭਾਵ ਕਿ ਵੱਡੇ ਪੱਧਰ ਉੱਤੇ ਬਚਾਅ ਕਰਨ ਦੀ ਲੋੜ ਹੈ ਇੰਨੀ ਦਿਨੀ।
ਜੀ ਬਿਲਕੁਲ।
ਪਰ ਜਿਹੜੇ ਲੋਕਾਂ ਨੂੰ ਮਤਲਬ ਰੋਜ਼ਮੱਰਾ ਦੇ ਵਿੱਚ ਠੰਢ ਦੇ ਵਿੱਚ ਵਿਚਰਨ ਕਰਨਾ ਪੈਂਦਾ ਹੈ ਆਪਣਾ ਜ਼ਿੰਦਗੀ ਦੇ ਗੁਜ਼ਰਾਨ ਲਈ, ਉਹਨਾਂ ਲਈ ਆਪਾਂ ਕਿਵੇਂ ਦੇਖ ਸਕਾਂਗੇ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੂੰ ਵੀ ਇਸ ਸਾਰੇ ਮਾਮਲੇ 'ਚੋਂ ਬਚਾਅ ਰੱਖਣ ਦੀ ਲੋੜ ਹੈ?
ਹਾਂਜੀ, ਉਹਨਾਂ ਲਈ ਇੱਕ ਤਾਂ ਉਹ ਰੈਗੂਲਰ ਰੋਜ਼ ਦੇ ਅੱਠ ਗਲਾਸ ਪਾਣੀ ਜ਼ਰੂਰ ਪੀਣ, ਜੋ ਸ਼ਾਮੀ ਪੰਜ ਵਜੇ ਤੋਂ ਪਹਿਲਾਂ ਪਹਿਲਾਂ, ਨਹੀਂ ਤਾਂ ਫਿਰ ਰਾਤ ਭਰ ਉੱਠ ਕੇ ਜਾਣਾ ਪਏਗਾ, ਸੋ ਉਹ ਜ਼ਰੂਰੀ ਹੈ।
ਅੱਠ ਗਲਾਸ।
ਜੀ, ਉਹ ਜੋ ਅਸੀਂ ਮਿਸ ਕਰ ਜਾਂਦੇ ਹਾਂ ਉਹਦੇ ਵਿੱਚ ਸਗੋਂ ਖਾਸ ਤੌਰ ਤੇ ਜਦੋਂ ਅਸੀਂ ਕੌਫੀ ਚਾਹ ਪੀਂਦੇ ਹਾਂ, ਉਹ ਸਾਨੂੰ ਹੋਰ ਡੀਹਾਈਡਰੇਟ ਕਰਦਾ। ਸੋ ਇਸੇ ਲਈ ਜੇ ਕੌਫੀ ਜਾਂ ਚਾਹ ਲਈ ਜਾਂਦੀ ਹੈ ਤਾਂ ਉਹਦੇ ਤੋਂ ਬਾਅਦ ਕੋਸਾ ਪਾਣੀ ਅੱਧਾ ਗਿਲਾਸ ਜ਼ਰੂਰ ਲੈਣਾ ਚਾਹੀਦਾ, ਤਾਂ ਕਿ ਉਹ ਤੁਸੀਂ ਦੇਖੋਗੇ ਜਦੋਂ ਵੀ ਤੁਸੀਂ ਇਹ ਪੀਂਦੇ ਹੋ ਤਾਂ ਤੁਹਾਨੂੰ ਨਾਲ ਦੀ ਨਾਲ ਵਾਸ਼ਰੂਮ ਜਾਣਾ ਪੈਂਦਾ। ਇਹਦਾ ਮਤਲਬ ਹੀ ਇਹੋ ਹੈ ਕਿ ਤੁਹਾਡੇ ਡੀਹਾਈਡਰੇਟ ਹੋ ਜਾਂਦੇ ਉਸ ਤੋਂ ਬਾਅਦ। ਸੋ ਪਾਣੀ ਜ਼ਰੂਰ ਬਾਅਦ ਚ ਲੈ ਲੈਣਾ ਚਾਹੀਦਾ। ਤੇ ਉਹਦੇ ਨਾਲੋਂ ਨਾਲ ਤੁਸੀਂ ਕੋਸ਼ਿਸ਼ ਇਹ ਕਰੋ ਕਿ ਜ਼ਿਆਦਾ ਸਬਜ਼ੀਆਂ ਤੇ ਫਰੈਸ਼ ਫਰੂਟਸ, ਸੈਲਡ ਇਹ ਜ਼ਿਆਦਾ ਆਪਣੇ ਖਾਣੇ 'ਚ ਸ਼ਾਮਲ ਕਰੋ। ਤੇ ਬਹੁਤ ਅਹਿਮ ਜੇ ਪ੍ਰੋਟੀਨ, ਜੋ ਅਸੀਂ ਭੁੱਲ ਜਾਂਦੇ ਹਾਂ ਕਿ ਸਾਡਾ ਸਾਰਾ ਕੰਮਕਾਰ ਮਸਲਸ ਨੇ ਕਰਨਾ। ਸੋ ਪ੍ਰੋਟੀਨ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਤੁਸੀਂ ਅੰਡੇ ਲੈ ਸਕਦੇ ਹੋ, ਚਿਕਨ ਲੈ ਸਕਦੇ ਹੋ, ਮੱਛੀ ਲੈ ਸਕਦੇ ਹੋ, ਜੋ ਬਹੁਤ ਵਧੀਆ ਓਮੇਗਾ ਥ੍ਰੀ ਫੈਟੀ ਐਸਿਡਸ ਨੇ, ਜਾਂ ਫਿਰ ਤੁਸੀਂ ਰਾਜਮਾ, ਛੋਲੇ, ਚਿੱਟੇ ਛੋਲੇ, ਕਾਲੇ ਛੋਲੇ, ਰੌਂਗੀ, ਇਹ ਚੀਜ਼ਾਂ ਜਾਂ ਸੋਇਆਬੀਨ, ਇਹਨਾਂ ਦਾ ਮਿਕਸਚਰ ਬਣਾ ਕੇ ਆਲਟਰਨੇਟ ਕੁਛ ਵੀ ਇਹ ਰੈਗੂਲਰ ਹੋਣਾ ਚਾਹੀਦਾ।
ਹੂੰ ਹੂੰ
ਫਿਰ ਲੋ ਫੈਟ ਤੁਹਾਨੂੰ ਦੁੱਧ ਜਾਂ ਦਹੀਂ ਵੀ ਸ਼ਾਮਲ ਕਰਨਾ ਚਾਹੀਦਾ।
ਡਾਕਟਰ ਸਾਹਿਬ, ਇੱਕ ਪਾਣੀ ਗਰਮ ਕਰਕੇ ਇੱਕ ਚੱਲਦੀ ਹੈ ਗੱਲ ਕਿ ਪਾਣੀ ਗਰਮ ਪੀਣਾ ਚਾਹੀਦਾ ਹੈ ਸਵੇਰੇ ਉੱਠਣ ਸਾਰ, ਇਹ ਇਹਦੇ ਬਾਰੇ ਕੀ ਹੈ ਡਾਕਟਰੀ ਲਹਿਜੇ ਮੁਤਾਬਕ?
ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਲਿਖਿਆ ਹੋਇਆ ਕਿ ਸਵੇਰੇ ਉੱਠਣ ਸਾਰ ਪੀਓ, ਕਿਉਂਕਿ ਤੁਸੀਂ ਜੇ ਤਾਂ ਰਾਤ ਹੀਟਰ ਲਾ ਕੇ ਲੇਟੇ ਹੋਏ ਹੋ ਫੇਰ ਤੁਹਾਨੂੰ ਜ਼ਰੂਰ ਡੀਹਾਈਡਰੇਸ਼ਨ ਹੋਈ ਹੁੰਦੀ ਹੈ, ਉਦੋਂ ਤੁਸੀਂ ਲੈ ਲਵੋ ਪਾਣੀ ਤਾਂ ਕੋਈ ਹਰਜ ਨਹੀਂ। ਕੋਸੇ ਦਾ ਸਿਰਫ ਇਹ ਮਤਲਬ ਹੁੰਦਾ ਕਿ ਤੁਹਾਨੂੰ ਉਹ ਇੱਕਦਮ ਠੰਡਾ ਠੰਡਾ ਪਾਣੀ ਪੀ ਕੇ ਤੁਹਾਨੂੰ ਕਾਂਬਾ ਹੋਰ ਚਿੜਦਾ। ਸੋ ਕੋਸੇ ਨਾਲ ਠੀਕ ਹੈ, ਤੁਹਾਡਾ ਨਾਰਮਲ ਜਾਂ ਨਿਊਟਰਲ ਟੈਂਪਰੇਚਰ ਜੋ ਬਾਡੀ ਦਾ ਉਸੇ ਹਿਸਾਬ ਨਾਲ ਚਲੇ ਗਏ, ਪਰ ਉਹਦੇ ਨਾਲ ਕੋਈ ਤੁਸੀਂ ਜੇ ਡੀਹਾਈਡਰੇਟ, ਤੁਸੀਂ ਰਾਤ ਨੂੰ ਹੀਟਰ ਨਹੀਂ ਲਾਇਆ ਹੋਇਆ ਤਾਂ ਫਿਰ ਸੁੱਤੇ ਉੱਠੇ ਪਾਣੀ ਦੀ ਲੋੜ ਨਹੀਂ, ਫਿਰ ਤਾਂ ਤੁਸੀਂ ਨਾਰਮਲ ਰੂਟੀਨ ਕਰ ਸਕਦੇ ਹੋ। ਪਰ ਜੇ ਹੀਟਰ ਲੱਗਿਆ ਤਾਂ ਹਰ ਹਾਲ 'ਚ ਵੀ ਫਿਰ ਤੁਹਾਨੂੰ ਸਿਰਫ ਆਪਣਾ ਡੀਹਾਈਡਰੇਸ਼ਨ ਠੀਕ ਕਰਨ ਲਈ, ਤੇ ਉਹ ਵੀ ਬੈਟਰ ਇਹ ਹੁੰਦਾ ਕਿ ਤੁਸੀਂ ਸਕੰਜਵੀ ਬਣਾ ਕੇ ਲੈ ਲਓ ਸਵੇਰੇ ਜਿਹਦੇ ਨਾਲ ਕਿਉਂਕਿ ਕੱਲਾ ਪਾਣੀ ਨਾ ਜਾਵੇ, ਜਿਹੜੇ ਜ਼ਰੂਰੀ ਮਿਨਰਲਸ ਨੇ ਉਹ ਸਾਰੇ ਤੇ ਸਾਲਟ ਉਹ ਸਭ ਕੁਝ ਤੁਹਾਨੂੰ ਪਹੁੰਚ ਜਾਏ।
ਜੀ, ਓਕੇ, ਕਹਿਣ ਦਾ ਭਾਵ ਕਿ ਇਹ ਠੰਡ ਨੂੰ ਆਪਾਂ ਜੇ ਨਾਰਮਲੀ ਲੈ ਲਈਏ ਤਾਂ ਇਹ ਨਹੀਂ, ਆਪਣੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਇਹਦੇ ਮਾਮਲੇ 'ਚ ਵੀ ਗੰਭੀਰ ਹੋਈਏ।
ਬਿਲਕੁਲ ਜੀ, ਇਸੇ ਤਰ੍ਹਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਬੱਚੇ ਰੋਜ਼ ਨਹਾਉਂਦੇ ਨਹੀਂ ਕਿ ਠੰਡ ਹੈ ਜੀ ਚਲੋ ਚੌਥੇ ਦਿਨ ਨਹਾ ਲਾਂਗੇ। ਇਸੇ ਤਰ੍ਹਾਂ ਸਿਰ ਤਾਂ ਕਈ ਵਾਰ ਮਹੀਨਾ ਮਹੀਨਾ ਨਹੀਂ ਧੋਂਦੇ ਬੱਚੇ, ਸੋ ਉਹ ਤੁਹਾਡੇ ਸਗੋਂ ਵਾਲਾਂ ਦਾ ਨੁਕਸਾਨ ਹੋ ਜਾਂਦਾ, ਇਹ ਝੜਨ ਜ਼ਿਆਦਾ ਲੱਗ ਜਾਂਦੇ ਨੇ। ਸੋ ਇਸੇ ਕਰਕੇ ਜ਼ਰੂਰੀ ਹੈ ਕਿ ਬੱਚੇ ਦੀ ਸਾਫ਼ ਸਫਾਈ ਰੋਜ਼ ਹੋਣੀ ਚਾਹੀਦੀ ਹੈ। ਜੇ ਠੰਡ ਹੈ ਵੀ, ਤੁਸੀਂ ਪਹਿਲਾਂ ਨਹਾਉਣ ਤੋਂ ਪਹਿਲਾਂ ਉਹਨੂੰ ਭਾਵੇਂ ਸਰੋਂ ਦੇ ਤੇਲ ਦੀ ਮਾਲਿਸ਼ ਅੱਛੀ ਤਰ੍ਹਾਂ ਕਰਕੇ ਫਿਰ ਨਵਾ ਸਕਦੇ ਹੋ। ਸੋ ਉਸ ਤਰ੍ਹਾਂ ਠੰਡ ਲੱਗਣ ਦਾ ਅਸਰ ਕਾਫੀ ਘੱਟ ਜਾਂਦੇ ਨੇ, ਪਰ ਇਹ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬਾਂ, ਸਵੇਰ ਦੀ ਸੈਰ ਜਾਂ ਜਿੰਮ ਕੀ ਇਹ ਕੰਟੀਨਿਊ ਜਿਹੜੇ ਜਾਂਦੇ ਆ ਰੱਖਣਾ ਚਾਹੀਦਾ ਉਹਨਾਂ ਨੂੰ ਜਾਂ ਰੋਕ ਲੈਣਾ ਚਾਹੀਦਾ ਕੁਝ ਸਮੇਂ ਲਈ ਠੰਡ 'ਚ?
ਉਮਰ ਤੇ ਬਿਮਾਰੀ ਦੇ ਹਿਸਾਬ ਨਾਲ ਹੁੰਦਾ ਜੇ। ਜੇ ਤੁਹਾਡੀ ਯਾਨੀ ਉਮਰ ਸੱਠ ਤੋਂ ਥੱਲੇ ਹੈ ਤੇ ਬਿਮਾਰੀ ਨਹੀਂ ਹੈ, ਤਾਂ ਤੁਸੀਂ ਪ੍ਰੋਪਰ ਕਵਰ ਕਰਕੇ ਜੇ ਰੈਗੂਲਰ ਰੂਟੀਨ ਤੁਸੀਂ ਕਸਰਤ ਕਰਦੇ ਹੋ ਤਾਂ ਫਿਰ ਤੁਸੀਂ ਉਸੇ ਤਰ੍ਹਾਂ ਕਰ ਸਕਦੇ ਹੋ।
ਜੀ। ਜੀ। ਜੀ।
ਪਰ ਧੁੰਦ ਵਿੱਚ ਕਿਉਂਕਿ ਐਕਸੀਡੈਂਟ ਹੋਣ ਦਾ ਬਹੁਤ ਖਤਰਾ, ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਕਿ ਸੜਕਾਂ ਤੇ ਦੌੜ ਰਹੇ ਸਨ ਤੇ ਪਿੱਛੋਂ ਕਿਸੇ ਕਾਰ ਨੇ ਜਾਂ ਟੱਕਰ ਮਾਰੀ ਜਾਂ ਕੁਛ ਇਸ ਤਰ੍ਹਾਂ ਦੀ ਚੀਜ਼। ਸੋ ਬੈਟਰ ਹੈ ਕਿ ਤੁਸੀਂ ਗਰਾਊਂਡ ਵਿੱਚ ਜਾਂ ਸਾਈਡ ਤੇ ਕਿਤੇ, ਸੜਕਾਂ ਮੇਨ ਤੇ ਨਾ ਦੌੜਿਆ ਜਾਵੇ, ਕਿਉਂਕਿ ਵੈਸੇ ਵੀ ਕੱਚੇ ਤੇ ਦੌੜਨਾ ਹੀ ਬੈਟਰ ਹੁੰਦਾ ਤੁਹਾਡੇ, ਨਹੀਂ ਤਾਂ ਬਾਅਦ ਵਿੱਚ ਜਿਹੜੇ ਗੋਡਿਆਂ ਤੇ ਅਸਰ ਪੈ ਸਕਦਾ ਹੁੰਦਾ। ਸੋ ਕੋਸ਼ਿਸ਼ ਤਾਂ ਇਹੋ ਕਰੋ। ਤੇ ਜੇ ਜਿੰਮ 'ਚ ਜਾਂਦੇ ਹੋ ਫਿਰ ਤਾਂ ਤੁਸੀਂ ਨੈਚੁਰਲੀ ਤੁਸੀਂ ਕਾਰ 'ਚ ਗਏ ਹੋ ਤੇ ਕਾਰ 'ਚ ਵਾਪਸ ਆ ਜਾਣਾ।
ਹੂੰ ਜੀ ਜੀ ਜੀ।
ਸੋ ਉਹਦੇ ਨਾਲ ਪ੍ਰੋਪਰ ਖਿਆਲ ਰੱਖਣ ਦੀ ਸਿਰਫ ਲੋੜ ਆ ਕਿ ਕਸਰਤ ਤੋਂ ਬਾਅਦ ਤੁਹਾਡੇ ਤਗੜਾ ਪਸੀਨਾ ਆਇਆ ਹੁੰਦਾ, ਸੋ ਉਦੋਂ ਤੁਸੀਂ ਪ੍ਰੋਪਰ ਕਵਰ ਕਰਕੇ ਹੀ ਬਾਹਰ ਆਓ ਕਿ ਇੱਕਦਮ ਗਰਮ ਸਰਦ ਨਾ ਹੋਵੋ। ਤੇ ਜੇ ਤੁਹਾਡੀ ਕੋਈ ਡਾਇਬਟੀਜ਼, ਹਾਈਪਰਟੈਂਸ਼ਨ ਜਾਂ ਸੱਠ ਤੋਂ ਉੱਪਰ ਦੀ ਉਮਰ ਹੈ ਤੇ ਥੋੜਾ ਜਿਹਾ ਲੇਟ ਕਰ ਸਕਦੇ ਹੋ, ਯਾਨੀ ਤੁਸੀਂ ਸਵੇਰੇ ਸੱਤ ਕੁ ਵਜੇ ਨਿਕਲੋ, ਇਸੇ ਤਰ੍ਹਾਂ ਸ਼ਾਮੀ ਪੰਜ ਕੁ ਵਜੇ ਜਾ ਕੇ ਕਰ ਆਓ, ਉਹ ਬੈਟਰ ਰਹਿੰਦਾ ਤਾਂ ਕਿ ਤੁਸੀਂ ਉਸ ਤਰੀਕੇ ਦੀ ਠੰਡ ਤੋਂ ਤੁਸੀਂ ਬਚ ਸਕੋ।
ਜੀ। ਜੀ ਜੀ ਜੀ। ਡਾਕਟਰ ਸਾਹਿਬ, ਮੈਂ ਇੱਕ ਠੰਡ ਦੇ ਵਿੱਚ ਚਲੋ ਆਪ ਤੁਸੀਂ ਦੱਸਿਆ ਵੀ ਕਿਸ ਤਰ੍ਹਾਂ ਦਾ ਬਚਾਅ ਕਰਨਾ ਹੈ ਜਾਂ ਕਿਸ ਤਰ੍ਹਾਂ ਦੇ ਜਿਹੜੇ ਠੰਡ ਦੇ ਖਤਰੇ ਨੇ, ਪਰ ਕਈ ਵਾਰ ਕਈ ਦਿਨ ਧੁੰਦ ਉਤਰਦੀ ਨਹੀਂ, ਧੁੰਦ ਵਾਲਾ ਹੀ ਮਾਹੌਲ ਬਣਿਆ ਰਹਿੰਦਾ ਇੰਨੀ ਦਿਨੀ, ਤੇ ਖਾਸ ਧੁੰਦ ਵੀ ਕੋਈ ਵੱਖਰਾ ਮਨੁੱਖੀ ਸਿਹਤ ਉੱਤੇ ਨੁਕਸਾਨ ਪਹੁੰਚਾਉਂਦੀ ਹੈ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਪੁੱਛਿਆ, ਕਿਉਂਕਿ ਮੈਂਟਲ Health ਬੜਾ ਤਗੜਾ ਅਸਰ ਪਾਉਂਦੀ ਜੇ ਕਿ ਤੁਹਾਨੂੰ ਧੁੱਪ ਨਹੀਂ ਦਿਸਦੀ, ਸੋ ਤੁਸੀਂ ਢਹਿੰਦੀ ਕਲਾ, ਬੁੱਝੇ ਜਿਹੇ ਮਨ ਤੇ ਅੰਦਰ ਰਹਿਣਾ ਪਸੰਦ ਕਰਨ ਲੱਗ ਜਾਂਦੇ ਹੋ, ਖੁਸ਼ੀ ਥੋੜੀ ਘੱਟ ਜਾਂਦੀ ਹੈ, ਬਹੁਤ ਹੀਣ ਜੀ ਭਾਵਨਾ ਤੁਹਾਨੂੰ ਮਹਿਸੂਸ ਹੁੰਦੀ ਹੈ।
ਜੀ। ਹੂੰ। ਜੀ।
ਸੋ ਇਹੋ ਜਿਹੇ ਵੇਲੇ ਜ਼ਰੂਰੀ ਹੁੰਦਾ ਜੇ ਕਿ ਤੁਸੀਂ ਭਾਵੇਂ ਵੀਡੀਓ ਕਾਲਿੰਗ ਕਰੋ, ਭਾਵੇਂ ਬਾਹਰ ਦੋਸਤਾਂ ਮਿੱਤਰਾਂ ਨੂੰ ਮਿਲੋ, ਬਹਾਨੇ ਸਿਰ ਹੀ ਨਿਕਲੋ, ਕਿਉਂਕਿ ਇਹ ਸਮਾਂ ਦਰਅਸਲ ਅਹ, ਕਿਉਂਕਿ ਮੈਂ ਦੱਸਿਆ ਕਿ ਬਹੁਤ ਡਿਪਰੈਸਿਵ ਲੋਕਾਂ ਨੂੰ ਕਰ ਦਿੰਦਾ, ਤੇ ਅਸੀਂ ਦੇਖਿਆ ਕਿ ਇਹਨਾਂ ਸੀਜ਼ਨਸ ਦੇ ਵਿੱਚ ਲੋਕੀ ਡਰੱਗਸ, ਐਲਕੋਹਲ ਇਹ ਕਾਫੀ ਮਾਤਰਾ 'ਚ ਇਹੋ ਜਿਹੇ ਕੇਸ ਆਉਣ ਲੱਗ ਜਾਂਦੇ ਨੇ, ਜਦਕਿ ਸ਼ਰਾਬ ਥੋੜ੍ਹੇ ਸਮੇਂ ਲਈ ਤਾਂ ਤੁਹਾਨੂੰ ਭਾਵੇਂ ਅਹ, ਚੰਗਾ ਮਹਿਸੂਸ ਕਰਵਾ ਦੇਵੇ, ਪਰ ਬਾਅਦ ਵਿੱਚ ਫਿਰ ਸਗੋਂ ਹੋਰ ਡਿਪਰੈਸ਼ਨ ਵੱਲ ਲੈ ਜਾਂਦੀ ਹੈ।
ਜੀ। ਜੀ ਜੀ। ਹੂੰ।
ਸੋ ਬਿਹਤਰ ਇਹੀ ਹੁੰਦਾ ਜੇ ਦੋਸਤਾਂ ਮਿੱਤਰਾਂ ਨਾਲ ਤੁਸੀਂ ਗੱਲਾਂ ਬਾਤਾਂ ਕਰੋ, ਹੱਸੋ ਖੇਡੋ, ਰਿਸ਼ਤੇਦਾਰੀ 'ਚ ਮਿਲ ਆਓ।
ਓਕੇ ਜੀ।
ਸੋ ਜੇ ਤੁਸੀਂ ਘਰ ਅੰਦਰ ਤੜੇ ਰਹਿ ਗਏ ਤਾਂ ਫਿਰ ਇਹ ਪ੍ਰੋਬਲਮ ਕ੍ਰੀਏਟ ਕਰ ਸਕਦਾ, ਜੇ ਬਾਹਰ ਨਿਕਲੋਗੇ ਤਾਂ ਫਿਰ ਤੁਸੀਂ ਕਾਫੀ ਬਿਹਤਰ ਮਹਿਸੂਸ ਕਰੋਗੇ।
ਜੀ ਜੀ। ਓਕੇ ਓਕੇ ਸੋ ਸਾਡੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਉੱਘੀ ਲੇਖਿਕਾ ਤੇ ਪ੍ਰਸਿੱਧ ਸਮਾਜ ਸੇਵੀ ਵੱਡੀ ਸ਼ਖਸੀਅਤ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਸਨ, ਜਿਨ੍ਹਾਂ ਨੇ ਠੰਡ ਦੇ ਵੱਖ-ਵੱਖ ਖਤਰਨਾਕ ਪੱਖਾਂ ਉੱਤੇ ਤੇ ਇਸ ਠੰਡ ਤੇ ਧੁੰਦ ਦੇ ਦਿਨਾਂ ਤੋਂ ਕਿਵੇਂ ਜਿਹੜਾ ਮਨੁੱਖੀ ਸਿਹਤ ਨੂੰ ਬਚਾ ਕੇ ਰੱਖਣਾ ਤੇ ਸਿਹਤਮੰਦ ਰਹਿਣਾ। ਖੈਰ ਡਾਕਟਰ ਸਾਹਿਬਾ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ, ਤੇ ਤੁਹਾਡੇ ਰਾਹੀਂ ਸਾਰੇ ਜਿੰਨੇ ਵੀ ਸੁਣ ਵੇਖ ਰਹੇ ਸਨ ਸਭ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
E-Mission Punjabi.